ਦੇ ਵਿੱਚ ਜਿੰਨੇ ਵੀ ਡਰੱਗ ਸਮਗਲਰ ਹੈਗੇ ਆ, ਉਹਨਾਂ ਤੇ ਵੱਖ-ਵੱਖ ਥਾਵਾਂ ਤੇ ਕਾਰਵਾਈਆਂ ਚੱਲਦੀਆਂ ਆ। ਅਸੀਂ ਵੀ ਉਸੇ ਸਬੰਧ ਦੇ ਵਿੱਚ ਇੱਥੇ ਰੇਡ ਚੱਲ ਰਹੀ ਆ। ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਸਮਗਲਰ ਜਿਹੜੇ ਕੰਮ ਕਰਦੇ ਆ ਡਰੱਗ ਦਾ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਉਹਨਾਂ ਤੇ ਐਫ ਆਈ ਆਰ ਜਿਹੜੀਆਂ ਦਿੱਤੀਆਂ ਜਾਣ। ਇੱਥੇ ਜਿਹੜੇ ਹਜੇ ਤੱਕ ਮੇਰੇ ਕੋਲ ਲਿਸਟ ਆਈ ਆ, ਸੱਤ ਅੱਠ ਘਰ ਹੈਗੇ ਆ ਜਿਹੜੇ ਆਇਡੈਂਟੀਫਾਈ ਹੋਏ ਆ, ਤਾਂ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇ। ਸਰਪੰਚ ਦਾ ਨਾਮ ਵੀ ਸਾਹਮਣੇ ਆਇਆ ਵੀ ਉਹ ਜਿਹੜੇ ਬੇਲ ਵਗੈਰਾ ਪਿੱਛੇ ਕਰਾਉਂਦੀ ਆ। ਇੱਦਾਂ ਦੇ ਬੰਦਿਆਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦੀ ਹਾਂ, ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤੇ ਇੱਦਾਂ ਦੇ ਬੰਦਿਆਂ ਦਾ ਸਾਥ ਦੇਣਾ ਛੱਡ ਦਿਓ। ਅਸੀਂ ਸੱਠ ਸੱਤਰ ਮੁਲਾਜ਼ਮ ਨਾਲ ਲੈ ਕੇ ਆਏ ਹਾਂ ਤੇ ਇਹ ਰੇਡ ਜਿਹੜੀ ਚੱਲ ਰਹੀ ਆ, ਇਹ ਅੱਜ ਨਹੀਂ, ਹੁਣ ਇਹ ਰੁਕਣ ਵਾਲਾ ਕੰਮ ਨਹੀਂ ਹੈਗਾ, ਇਹ ਸਿਲਸਿਲਾ ਜਿਹੜਾ ਚੱਲਦਾ ਹੀ ਰਹੂਗਾ। ਵੀ ਜਾਂ ਤੇ ਆਪਣਾ ਕੰਮ ਇਹ ਛੱਡ ਦੇਣ, ਨਸ਼ੇ ਦਾ ਕੰਮ ਛੱਡ ਦੇਣ, ਕੋਈ ਚੰਗਾ ਕੰਮ ਕਰ ਲੈਣ, ਜਾਂ ਫਿਰ ਇਹਨਾਂ ਨੂੰ ਆਪਣੀ ਸਜ਼ਾ ਜਿਹੜੀ ਭੁਗਤਣੀ ਪਊ।
ਅਸੀਂ ਐਂ ਕਹਿੰਦੇ ਵੀ ਵਧੀਆ ਹੋ ਗਿਆ ਜੀ ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਵਾਂ ਕਿੱਥੇ ਬੱਚੇ ਲੈ ਕੇ ਜਾਣ ਆਪਦੇ।
ਤੁਸੀਂ ਜਿਵੇਂ ਦੇਖ ਹੀ ਰਹੇ ਹੋ ਕਿ ਕਾਫੀ ਦਿਨਾਂ ਤੋਂ ਜਿਵੇਂ ਗਵਰਨਮੈਂਟ ਔਰ ਪੰਜਾਬ ਪੁਲਿਸ ਜਿਹੜੀ ਆ ਇੱਕ ਮੁਹਿੰਮ ਚਲਾਈ ਹੋਈ ਆ ਕਾਸੋ ਆਪਰੇਸ਼ਨ ਦੀ, ਜਿਹਦੇ ਵਿੱਚ ਜਿੰਨੇ ਵੀ ਡਰੱਗ ਸਮਗਲਰ ਹੈਗੇ ਆ, ਉਹਨਾਂ ਤੇ ਵੱਖ-ਵੱਖ ਥਾਵਾਂ ਤੇ ਕਾਰਵਾਈਆਂ ਚੱਲਦੀਆਂ ਆ। ਅਸੀਂ ਵੀ ਉਸੇ ਸਬੰਧ ਦੇ ਵਿੱਚ ਇੱਥੇ ਰੇਡ ਚੱਲ ਰਹੀ ਆ। ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਸਮਗਲਰ ਜਿਹੜੇ ਕੰਮ ਕਰਦੇ ਆ ਡਰੱਗ ਦਾ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਉਹਨਾਂ ਤੇ ਐਫ ਆਈ ਆਰ ਜਿਹੜੀਆਂ ਦਿੱਤੀਆਂ ਜਾਣ।
ਕਿੰਨੇ ਕੁ ਪਰਿਵਾਰ ਨੇ ਇੱਥੇ ਜਿਹੜੇ
ਅਹ ਇੱਥੇ ਜਿਹੜੇ ਹਜੇ ਤੱਕ ਮੇਰੇ ਕੋਲ ਲਿਸਟ ਆਈ ਆ, ਸੱਤ ਅੱਠ ਘਰ ਹੈਗੇ ਆ ਜਿਹੜੇ ਆਇਡੈਂਟੀਫਾਈ ਹੋਏ ਆ। ਸਾਡੀ ਇਹੀ ਕੋਸ਼ਿਸ਼ ਹੈ ਵੀ ਉਹਨਾਂ ਉੱਪਰ ਐਫ ਆਈ ਆਰ ਦਰਜ ਕਰਕੇ, ਰਿਕਵਰੀ ਕਰਕੇ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜਿਆ ਜਾਵੇ।
ਬੀਤੇ ਦਿਨ ਜੋ ਸਰਪੰਚ ਦੀ ਮਹਿਲਾ ਸਰਪੰਚ ਉਸ ਦੇ ਵਿੱਚ ਜਿਹੜੇ ਇਨਵੋਲਵ ਸੀ, ਪਰਚਾ ਦਰਜ ਕੀਤਾ, ਅਹ ਕਿਸ ਤਰ੍ਹਾਂ ਦੇ ਸਰਪੰਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੰਮ ਵਿੱਚ ਇਨਵੋਲਵ ਹੋਏ ਤਾਂ ਜਿਹੜੇ ਬੇਖੌਫ ਨੇ ਦੇਖਦੇ ਨੇ ਜਿਹੜੇ ਧੰਦਾ ਕਰਦੇ ਇਸ ਤਰ੍ਹਾਂ?
ਅਹ ਜੀ, ਇਹਦੇ ਵਿੱਚ ਮੈਂ ਇਹੀ ਗੱਲ ਕਹੂੰਗੀ ਕਿ ਆਪਾਂ ਨੂੰ ਜਿਹੜੇ ਪੇਰੈਂਟਸ ਹੈ ਬੱਚਿਆਂ ਦੇ, ਉਹਨਾਂ ਨੂੰ ਅਵੇਅਰ ਹੋਣਾ ਪਊਗਾ। ਤੇ ਜਿਵੇਂ ਇੱਥੇ ਸਰਪੰਚ ਦਾ ਨਾਮ ਵੀ ਸਾਹਮਣੇ ਆਇਆ ਸੀ ਵੀ ਉਹ ਜਿਹੜੇ ਬੇਲ ਵਗੈਰਾ ਪਿੱਛੇ ਕਰਾਉਂਦੀ ਆ, ਇੱਦਾਂ ਦੇ ਬੰਦਿਆਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦੀ ਹਾਂ, ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤੇ ਇੱਦਾਂ ਦੇ ਬੰਦਿਆਂ ਦਾ ਸਾਥ ਦੇਣਾ ਛੱਡ ਦਿਓ।
ਜਿਵੇਂ ਪੰਜਾਬ ਵਿੱਚ ਬੁਲਡੋਜ਼ਰ ਵਗੈਰਾ ਫੇਰੇ ਜਾ ਰਹੇ ਨਸ਼ਾ ਤਸਕਰਾਂ ਧਾਰਾ, ਜਿਹੜੇ ਇਹ ਨਸ਼ਾ ਤਸਕਰ ਨੇ ਕਾਫੀ ਵੱਡੇ ਵੱਡੇ ਕੋਠੇ ਨੇ ਇਹਦੇ ਵਿੱਚ ਨਾਮ ਹੈ, ਜਿਵੇਂ ਕੱਲ੍ਹ ਨੂੰ ਕਾਰਵਾਈ ਵੀ ਹੋ ਸਕਦੀ।
ਜੀ, ਇਹ ਇੱਕ ਵਧੀਆ ਮੈਸੇਜ ਜਾਊਗਾ ਸਾਰੀ ਦੁਨੀਆ ਦੇ ਵਿੱਚ। ਜਿਹੜੇ ਨਵੇਂ ਨਵੇਂ ਨੌਜਵਾਨ ਜਿਹੜੇ ਇਸ ਕੰਮ ਦੇ ਵਿੱਚ ਉੱਠ ਰਹੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਜਾਊਗਾ ਵੀ ਇਹ ਜੇ ਅੱਜ ਮਤਲਬ ਬੁਲਡੋਜ਼ਰ ਜਿਹੜਾ ਫਿਰ ਰਿਹਾ ਘਰਾਂ ਦੇ ਉੱਪਰ, ਇਹ ਕੱਲ੍ਹ ਨੂੰ ਉਹਨਾਂ ਦੇ ਘਰਾਂ ਦੇ ਉੱਪਰ ਵੀ ਫਿਰ ਸਕਦਾ ਆ। ਇਸ ਕਰਕੇ ਸਿੱਧੀ ਵਾਰਨਿੰਗ ਦੇ ਰਹੇ ਆ ਕਿ ਇਹ ਆਪਣਾ ਇਸ ਕੰਮ ਤੋਂ ਜਿਹੜਾ ਬਾਜ਼ ਆ ਜਾਵੇ।
ਜਿਹੜੇ ਕ੍ਰਿਮੀਨਲ ਨੇ, ਉਹਨਾਂ ਦੇ ਕਿੰਨੇ ਕਿੰਨੇ ਮਾਮਲੇ ਦਰਜ ਨੇ?
ਜਿਹੜੀ ਆਇਡੈਂਟੀਫਾਈ
ਅਹ ਜਿਹੜੇ ਆਇਡੈਂਟੀਫਾਈ ਹੈਗੇ ਆ, ਉਹਨਾਂ ਦੇ ਉੱਪਰ ਘੱਟੋ ਘੱਟ ਸੱਤ ਸੱਤ ਅੱਠ ਅੱਠ ਐਫ ਆਈ ਆਰ ਜਿਹੜੀਆਂ ਦਰਜ ਹੈਗੀਆਂ।
ਕਿੰਨੇ ਮੁਲਾਜ਼ਮ ਇੱਥੇ ਅੱਜ ਵਿੱਚ?
ਅਹ ਅਸੀਂ ਸੱਠ ਸੱਤਰ ਮੁਲਾਜ਼ਮ ਨਾਲ ਲੈ ਕੇ ਆਏ ਹਾਂ ਤੇ ਇਹ ਰੇਡ ਜਿਹੜੀ ਚੱਲ ਰਹੀ ਆ, ਇਹ ਅੱਜ ਨਹੀਂ, ਹੁਣ ਇਹ ਰੁਕਣ ਵਾਲਾ ਕੰਮ ਨਹੀਂ ਹੈਗਾ। ਇਹ ਸਿਲਸਿਲਾ ਜਿਹੜਾ ਚੱਲਦਾ ਹੀ ਰਹੂਗਾ, ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਇਹ ਸਾਰੇ ਜਿਹੜੇ ਆ ਅਰੈਸਟ ਨਹੀਂ ਹੁੰਦੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਮੇਰੇ ਵੱਲੋਂ ਤਾਂ ਜੀ ਇਹੀ ਆ ਕਿ ਜਾਂ ਤੇ ਆਪਣਾ ਕੰਮ ਇਹ ਛੱਡ ਦੇਣ, ਨਸ਼ੇ ਦਾ ਕੰਮ ਛੱਡ ਦੇਣ, ਕੋਈ ਚੰਗਾ ਕੰਮ ਕਰ ਲੈਣ, ਜਾਂ ਫਿਰ ਇਹਨਾਂ ਨੂੰ ਆਪਣੀ ਸਜ਼ਾ ਜਿਹੜੀ ਭੁਗਤਣੀ ਪਊ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਰਨਜੀਤ ਆ ਜੀ।
ਤੇ ਜੋ ਇੱਥੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿੰਦੇ ਵੀ ਵਧੀਆ ਹੋ ਗਿਆ ਜੀ ਵੀ ਸਾਡੇ ਬੱਚੇ ਨਾ ਜਿਹੜੇ ਬੇਗੁਨਾਹ ਮਰ ਮਰ ਰਹੇ ਨੇ, ਉਹਨਾਂ ਦੀ ਬਰਬਾਦੀ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਮਾਮਾ ਕਿੱਥੇ ਬੱਚੇ ਲੈ ਕੇ ਜਾਣ ਆਪਦੇ? ਜਿਹਦੇ ਅੱਜ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਉਹ ਕਿੱਥੇ ਛੱਡ ਕੇ ਜਾਣ?